ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਪੈਰ ਜ਼ਮੀਨ ਤੇ ਰੱਖਦੇ ਆ ਨਾ, ਪੈਰ ਰੁੜਨ ਨੂੰ ਫਿਰਦੇ ਆ, ਪੈਰਾਂ ਦਾ ਬੈਲੈਂਸ ਨਹੀਂ
ਫੜ ਕੇ ਰੱਖੋ ਜਾਨਵੀ ਨੂੰ। ਰੋਟੀ ਰੱਜ ਕੇ ਖਾਓ ਮੈਡਮ ਜੀ, ਬਾਕੀ ਓਕੇ ਜੀ।
ਫਿਰਦੇ ਆ, ਪੈਰਾਂ ਦਾ ਬੈਲੈਂਸ ਨਹੀਂ ਬਣਦਾ ਪਿਆ ਜਗ੍ਹਾ ਤੇ। ਤੇ ਆ ਜਿਹੜੇ ਮੇਰੇ ਕਿਸਾਨ ਵੀਰ
ਇਹਨਾਂ ਦਾ ਸਹਾਰਾ ਤੈਨੂੰ ਆ, ਕੱਲੀ ਪਾਣੀ ਤੋਂ ਰੁੜ ਜਾਣਾ। ਦੇਖਿਓ ਕੋਈ ਡੱਡੂ ਡੁੱਡੂ ਨਾ ਲੈ ਜੇ ਖਿੱਚ ਕੇ ਇਹਨੂੰ।
ਕਿਸਾਨ ਵੀਰ ਭਰਾ ਇੱਥੇ ਰਹਿ ਰਹੇ ਆ ਪਾਣੀ ਤੋਂ ਪਤਾ ਨਹੀਂ। ਵੀਰੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ
ਬਾਲਟੀ ਪਾਣੀ ਨਾਲ ਤੂੰ ਰੁੜ ਜਾਣਾ, ਇੱਥੇ ਕੀ ਲੈਣ ਆਈ ਆ? ਵੀਰ, ਇਹਨੂੰ ਦੋ ਖਾਣ ਨੂੰ ਕੁਝ ਯਾਰ।
ਅਣਜਾਣਪੁਣੇ ਚ ਹੋ ਗਿਆ?
ਹਾਂਜੀ, ਅਣਜਾਣ ਪੁਣੇ ਚ ਤਾਂ ਨਹੀਂ ਹੋਇਆ।
ਜਾਣ ਬੁੱਝ ਕੇ
ਜਾਣ ਬੁੱਝ ਕੇ ਹੀ ਹੋ ਗਿਆ ਜੀ।
ਅਣਜਾਣ ਪੁਣੇ ਚ ਨਹੀਂ ਹੋਇਆ, ਜਾਣ ਬੁੱਝ ਕੇ ਹੋਇਆ ਕਹਿੰਦਾ। ਦੁਨੀਆ ਇੱਧਰ ਦੀ ਉੱਧਰ ਹੋ ਗਈ, ਪਤੰਦਰ ਨੇ ਏਅਰਪੋਰਟ ਨਹੀਂ ਲਾਏ।
ਤੁਸੀਂ ਨਸ਼ਾ ਕੀ ਕਰਦੇ ਹੋ?
ਨਸ਼ਾ ਤਾਂ ਮੈਂ ਮਗਾਬਾ ਕੋਈ ਪ੍ਰੈਗਾ ਪ੍ਰੂਗਾ ਖਾਨਾ ਜੀ ਮੈਂ ਬਸ, ਹੋਰ ਤਾਂ ਕੋਈ ਨਸ਼ਾ ਕਰਦਾ ਨਹੀਂ ਜੀ। ਹਾਂਜੀ।
ਮੈਂ ਨਸ਼ਾ ਕੋਈ ਨਹੀਂ ਕਰਦਾ, ਬਸ ਭੁੱਕੀ ਫੀਮ ਖਾ ਲੈਣਾ। ਪ੍ਰੈਗਾ ਖਾਨਾ ਤਾਈਓ ਟਰੱਕ ਖਰੀਦ ਲਿਆ।
ਜੀ ਬਸ ਪ੍ਰੈਗਾ ਖਾ ਲਈਦਾ ਜੀ ਤੇ ਜਾਂ ਕਿਤੇ ਪੋਸਟ ਪਾਸੇ ਜਾਂ ਅੱਧਾ ਕੁਝ ਖਾ ਲਈਦਾ ਜੀ।
ਨਸ਼ੇ ਕਰਕੇ।
ਬੰਦਾ ਦਿਲ ਦਾ ਸੱਚਾ, ਪੱਤਰਕਾਰ ਨੂੰ ਇਨਾਮ ਤੇ ਬਣਦਾ। ਸਾਲੇ ਭੁੱਖੇ ਨੰਗੇ ਇਕੱਠੇ ਹੋਏ ਨੇ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ।
ਸ਼ੇਪ ਤੋਂ ਦੇਖ ਸਲਿਮ ਜੇ ਲੱਕ ਦੀ, ਸ਼ੇਪ ਤੋਂ ਦੇਖ ਸਲਿਮ ਜੇ ਲੱਕ ਦੀ, ਵਾਰ ਕੋਈ ਵਿਰਲਾ
ਸਲਿਮ ਦੇਖ ਲਓ ਬਾਈ, ਓਏ ਹੋਏ ਸਲਿਮ ਲੱਕ। ਇਹ ਵੀਡੀਓ ਜਿਹੜਾ ਖੜ ਕੇ ਬਣਾਉਣੀ ਸੀ, ਲੱਕ ਵੀ ਵੇਖ ਲੈਂਦੇ ਅਸੀਂ।
ਵਾਰ ਕੋਈ ਵਿਰਲਾ ਹੀ ਸਹਿੰਦਾ ਆ। ਐਨਕਾਂ ਲਾ ਕੇ ਸ਼ੌਕੀਨਾ ਵੇਖ ਹੁਸਨ ਕਿਵੇਂ ਡੁੱਲ ਡੁੱਲ ਪੈਂਦਾ।
ਕੁੱਤਾ ਪਾ ਲਓ, ਬਿੱਲੀ ਪਾ ਲਓ, ਪਰ ਐਡਾ ਵੱਡਾ ਵਹਿਮ ਨਾ ਪਾਓ ਬੀਬਾ। ਬਸ ਕਰ ਆਂਟੀ, ਜੇ ਇਹ ਸਲਿਮ ਲੱਕ ਆ ਫਿਰ ਫੈਂਟੀ ਕਿਹੋ ਜਿਹਾ ਹੋਵੇਗਾ?
ਫੂਡ ਦੱਸੋ ਸਾਡਾ ਕਿੱਦਾਂ ਦਾ ਲੱਗਾ?
Oh, food is best. ਬਹੁਤ ਸਵਾਦ ਫੂਡ, ਪਕੌੜਾ so good. Oh, I
Punjabi ਭੁੱਲ ਗਈ, ਅੰਗਰੇਜ਼ੀ ਆਈ ਨਹੀਂ। ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ।
I love uh, ਦਹੀਂ ਦਹੀਂ ਇਹਨਾਂ ਨਾਨ ਤਾਂ ਫਰੈਸ਼, ਬਹੁਤ ਸਵਾਦ ਫੂਡ ਸੀਗਾ ਅੱਜ।
Thank
ਦਹੀਂ ਦਹੀਂ ਨਾਲ ਤਾਂ ਬਹੁਤ ਫਰੈਸ਼ ਸਵਾਦ। ਜੀਭ ਤਿਲਕਦੀ ਆ ਕੈਨੇਡਾ 'ਚ ਬਰਫ਼ ਜੰਮਣ ਕਰਕੇ। ਫੂਡ is best ਦਹੀਂ। ਵਿੰਗੇ ਪੈਰਾਂ ਵਾਲਾ ਪ੍ਰੇਤ, ਖਾਨਾ ਬਦੋਸ਼ੇ।
ਕੁੜੀ ਨੇ ਸਟੇਜ ਤੋਂ ਉੱਤਰ ਕੇ ਚਪੇੜਾਂ ਮਾਰੀਆਂ ਹੋਣੀਆਂ ਸੋਨੂ ਦੇ। ਨਹਾ ਕੇ ਆਇਆ ਲੱਗਦਾ ਏ ਤਾਂ। ਹਾਂਜੀ, ਕੀ ਗੱਲ, ਮਾਹੌਲ ਜਿਹਾ ਨਹੀਂ ਬਣਿਆ? ਕਾਰਵਾਈ ਪਾਉਣੀ ਸਿੱਧੀ। ਗੁਪਤ ਰੋਗ ਤੋਂ ਪੀੜਤ ਮਨੁੱਖ।
ਇੱਥੇ ਜੇਸੀਬੀ ਵੀ ਆ ਕੇ ਚਲੇਗੀ, ਉਹਨਾਂ ਤੋਂ ਇੱਥੋਂ ਵਾਢਾ ਨਹੀਂ ਲੱਗ
ਜਦੋਂ ਕੰਮ ਲੈਣਾ ਹੋਵੇ ਜੈਸੀਬੀ ਫੇਲ ਕਰਨੀ ਪੈਂਦੀ ਆ। ਜੇ ਇਹ ਲੱਗਿਆ ਰਹਿ ਤੂੰ ਛੇਤੀ ਤੁਰ ਜਾਏਗਾ।
ਆਉਂਦੇ ਸਾਰੇ ਆਪਣਾ ਦਿਖਾਤਾ ਜ਼ੋਰ।
ਦੇਖੋ ਸੰਗਤ ਜੀ, ਵੀਰ ਕਾਂਦਾ।
ਦੇਖੀ ਬਾਈ, ਕਿਤੇ ਪੰਪ ਦੇ ਚੱਕਰ 'ਚ ਇਹਨੂੰ ਪੂਰਾ ਨਾ ਕਰਾ ਦੀ। ਤੁਸੀਂ ਨਾ ਸੁਧਰੀਆ, ਤੇਰੇ 'ਚ ਹੌਸਲੇ ਨੇ ਪੁੱਤਰ ਓਏ।
ਵਧੀਆ ਤੋਂ ਵਧੀਆ ਸੱਤ ਸੌ ਪੰਜਾਹ ਗੁਰੂ ਨਾਨਕ।
ਆਪਣੇ ਵੱਲੋਂ, ਆਪਣੇ ਵੱਲੋਂ ਫਲੋ, ਆਪਣੇ ਵੱਲੋਂ ਆਪਣਾ ਕੀਮਤੀ ਸਮਾਂ ਕੱਢ ਕੇ ਪ੍ਰਮੋਸ਼ਨ ਕਰਨ ਆਇਆ ਵੀਰ।
ਨਾਨਕ ਟਰੈਕਟਰ ਤਰਨਤਾਰਨ ਸੋਨਾਲੀਕਾ ਜੀ ਆਪਣੇ ਵੱਲੋਂ।
ਮੁੰਡਾ ਇੱਜ਼ਤ ਕਰਦਾ ਸੋਨਾਲੀਕਾ ਜੀ ਦੀ। ਸਾਡੇ ਕੋਲ ਤਾਂ ਸਵਰਾਜ ਜੀ ਹੈਗਾ। ਵੇਖੀ ਕਿਤੇ ਮੋਨਾਲੀਸਾ ਨਾ ਕਹਿ ਦੀ। ਮੈਨੂੰ ਲੱਗਿਆ ਇਹ ਬਾਬਾ ਸਰੋਪਾ ਪਾਊ ਕੁੜੀ ਨੂੰ। ਲੱਗਦਾ ਬਾਬਾ ਬਣਨ ਤੋਂ ਪਹਿਲਾਂ ਬਾਬਾ ਆਰਕੈਸਟਰ ਗਰੁੱਪ ਸੀ। ਮੈਂ ਸੋਚਿਆ ਹਟਾਊਗਾ ਚਵਲ ਨੂੰ ਨੱਚਣ ਤੋਂ। ਨੋਰਾ ਫਤਿਹ ਨੂੰ ਫੇਲ ਕਰੀ ਜਾਂਦਾ। ਕਿੱਦਾਂ ਨੱਚਦਾ ਹਰਾਮ ਜਿਆਦਾ। ਬਾਬਾ ਦਾ ਸਪਨਾ ਚੌਧਰੀ ਲੱਗਦਾ। ਨਾ ਨਾ, ਬੁਰਾ ਨਾ ਬੋਲੋ ਇਸ ਬਾਬੇ ਨੂੰ, ਸਿੱਧਾ ਗਾਲਾਂ ਕੱਢੋ। ਭੈਣ ਦਾ ਵੀਰ ਨੂਰਾ ਦਾ ਉਸਤਾਦ ਲੱਗਦਾ ਏ ਤਾਂ।
ਚੈਨੀ ਦੇਖ ਲੈ, ਮੇਰੀ ਚੈਨੀ ਦੇਖੀ, ਕਿਹਦਾ ਮੈਂ ਪੰਜ ਸੌ ਡਾਲਰ ਦੇਣਾ। ਚੈਨੀ ਦੋ ਹਜ਼ਾਰ ਦੀ ਚੈਨੀ ਪਾਈ ਹੋਈ ਆ।
ਭਰਾਵਾ, ਬਾਬਾ ਤਾਂ ਗੁੱਸੇ 'ਚ ਆ, ਦੋ ਹਜ਼ਾਰ ਜ਼ਿਆਦਾ ਕਹਿਤਾ। ਜੈਜੀ ਦਾ ਪਾਪਾ ਲੱਗਦਾ ਮੈਨੂੰ ਤਾਂ। ਇੱਕ ਸੌ ਪੰਜਾਹ ਵਾਲੀ ਸੰਗਲੀ।
ਇਹਨੂੰ ਖਾਣ ਵਾਲੀਆਂ ਅੱਖਾਂ ਆ, ਪੱਗ ਨਾਲ ਦੀਆਂ ਅੱਖਾਂ ਆ। ਖਬਰਦਾਰ ਜੇ ਮੁੜ ਕੇ ਮੈਨੂੰ ਕਿਹਾ ਦੋ ਹਜ਼ਾਰ।
ਕੋਬਰਾ ਗੈਂਗ ਦਾ ਪ੍ਰਧਾਨ। ਚੋਰੀ ਦੀ ਚੈਨੀ ਲੱਗਦੀ ਆ ਮੈਨੂੰ ਤਾਂ। ਸ਼ਗਨ ਹੀ ਨਾਲ ਦੀ ਨਾਲ ਹੀ ਪਾ ਦਿੱਤਾ ਮਾਤਾ ਜੀ ਨੇ। ਮਾਤਾ ਨੇ ਆਸ਼ੀਰਵਾਦ ਦਿੱਤਾ, ਸਦਾ ਦੁਖੀ ਰਹੋ। ਆ ਤੇ ਉਹ ਗੱਲ ਹੋ ਗਈ, ਨਾਲੇ ਪੁੰਨ ਤੇ ਨਾਲੇ ਫਲੀਆਂ। ਆਸ਼ੀਰਵਾਦ ਬੈਠ ਨਾ ਦਿੱਤਾ, ਇਹ ਵੀ ਰਸਮ ਆ। ਉਹ ਚੱਕ ਪਾਤਾ ਸ਼ਗਨ ਮਗਰ। ਖੇਤ ਦੀ ਮਾਂ ਭੈਣ ਕਰਨ ਲਈ ਸੰਪਰਕ ਕਰੋ। ਤਾਰਾ ਬਿਲਗਾ ਫੇਲ ਕਰਤਾ ਇਹਨੇ। ਸ਼ੁਰੂ ਹੁੰਦਾ ਹੀ ਖਤਮ ਹੋ ਗਿਆ ਯਾਰ।
ਤਵੀਆਂ ਬਰਨਾਲੇ ਵੱਲ, ਟਰੈਕਟਰ ਖਨੌਰੀ ਵੱਲ ਜਾਣ ਡਿਆ। ਬਹੁਤ ਮਿਹਨਤ ਕੀਤੀ, ਇੱਕ ਦਿਨ ਪਿੱਛੇ ਜਾਓਗੇ। ਪਾਸ ਹੋ ਗਿਆ ਆਥੂ ਕੋ ਸਾਹਿਬ। ਚਲੋ ਹੁਣ ਧਰਨਾ ਲਾਈਏ ਕਰਜ਼ਾ ਮੁਆਫੀ ਦਾ ਹੀ। ਜਿਹੜੇ ਕਿੱਲੇ ਰਹਿ ਗਏ ਹੁਣ ਕਿਰਾਏ ਤੇ ਵਾਹ ਲਈ ਭਰਾਵਾ। ਚੱਲ ਹੁਣ ਸੌਖੀ ਆ ਜੂਗੀ।
ਆਪਣੇ ਚਾਚੇ ਦਾ ਖਾੜਾ ਏ। ਮੈਂ ਕਿਹਾ ਨਸ਼ਿਆਂ 'ਚ ਨਹੀਂ ਪੈਣਾ, ਆਪਣੀ ਮਿਹਨਤ ਕਰੋ, ਠੀਕ ਨਹੀਂ? ਤੁਹਾਡੇ ਮਾਂ ਪਿਓ
ਸਹੀ ਗੱਲ, ਨਸ਼ੇ ਨਾ ਕਰੋ, ਬਸ ਇਹਨੂੰ ਦਵਾ ਦਿਆ ਕਰੋ। ਲੈ ਦੱਸ, ਦੰਦ ਕੱਢਦਾ ਹਰਾਮ ਜਿਆਦਾ, ਪਿੱਛੇ ਮੇਰੇ ਵਰਗਾ ਦੰਦ ਕੱਢਣ ਲੱਗਾ।
ਪਾਲਿਆ ਉਹਨੂੰ ਪਤਾ ਯਾਰ, ਰੱਬ ਨੂੰ ਪਤਾ, ਠੀਕ ਨਹੀਂ? ਠੀਕ ਨੌ ਮਹੀਨੇ ਹੁਣ ਢਿੱਡ 'ਚ ਰੱਖਿਆ, ਠੀਕ ਹੈ ਪੁੱਤ? ਨਸ਼ੇ ਨਹੀਂ ਕਰਨੇ ਪਰਮਾ।
ਬਾਈ ਇਹਦੇ ਧੋਬੀ ਮਾਰ ਤਾਂ ਇੱਕ। ਮਿਹਨਤ ਕਰੋ ਨਾ ਨਾ ਮਿਹਨਤਾਂ ਕਰੋ। ਹੱਸਣ ਲਈ ਮਜਬੂਰ ਨੇ ਪਿੱਛੇ ਵਾਲੇ ਮੁੰਡੇ। ਭੈਣ ਦਿਆ ਵੀਰਾ, ਕੀ ਕਹਿਣ ਡਿਆ?
ਮੇਰੀ ਦੇ ਆ ਲਾਡ ਲਿਆ ਜਿਉਣ ਜੋਗੇ ਆਵੇ, ਤੇਰੇ ਮੁੱਖ ਤੇ ਹਾਸੇ ਲਈ ਸਾਰੇ ਚਾਵਾਰ।
ਕਾਲੋ ਰਾਣੀ, ਜੇ ਹੁਣ ਛਾਲ ਮਾਰੇ ਫੇਰ ਮੰਨੀਏ ਤੈਨੂੰ।
ਤੂੰ ਗੱਲ ਕਰੀ ਜਾਵੇਂ ਨੋਟਾਂ ਦੀ ਚੰਨਾ ਵੇ, ਮੈਂ ਤਾਂ ਤੇਰੇ ਉੱਤੋਂ ਕੱਲਾ ਕੱਲਾ ਸਾਹ ਵਾਰ।
ਫਿਲਟਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਰੰਗ ਸਾਫ਼ ਕਰਨ ਦੇ। ਕਾਲ ਕਲੂਟਾ ਜਗਤਾ ਜੁਗਤਾ ਹੂ ਹੂ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ, ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਤੇ ਜੇ ਤੁਹਾਨੂੰ ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਮੈਨੂੰ comment ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.